ਦੋ ਬੱਚਿਆਂ ਦੀ ਮਾਂ ਰਿਸ਼ਤੇਦਾਰ ਨਾਲ ਹੋਈ ਫਰਾਰ 11 ਸਾਲ ਦੀ ਬੱਚੀ ਵੀ ਲੈ ਗਈ ਨਾਲ ਘਰ ਵਾਲਾ ਲੱਭਣ ਲਈ ਖਾਰਿਆ ਦਰਦਾਰ ਤੱਕ ਕੇ ਬਿਊਰੋ ਚੀਫ ਗਵਿੰਦਰ ਸਿੰਘ ਗੁਰਦਾਸਪੁਰ ਕਾਦੀਆਂ ਦੇ ਮੋਹੱਲਾ ਕ੍ਰਿਸ਼ਨਨਗਰ ਦੀ ਦੋ ਬੱਚਿਆਂ ਦੀ ਮਾਂ ਆਪਣੇ ਤੇ ਆਪਣੇ ਹੀ ਫਰਾਰ ਦੇ ਸਾਲੇ ਨਾਲ ਫਰਾਰ ਹੋਣ ਦੀ ਖਬਰ ਸਾਮ ਨਹੀਂ ਆਈ ਹੈ ਔਰਤ ਆਪਣੇ ਨਾਲ ਆਪਣੀ 11 ਸਾਲ ਦੀ ਬੱਚੀ ਨੂੰ ਵੀ ਲੈ ਗਈ ਹੈ ਜਦ ਕਿ ਲੜਕੇ ਨੂੰ ਘਰ ਛੱਡ ਗਈ ਹੈ ਉਥੇ ਹੀ ਉਸ ਦਾ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਲਈ ਵਕ ਵਕ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਗੁੰਮਸ਼ੁਦਾ ਔਰਤ ਤੇ ਪਤੀ ਵਿਕਰਮ ਨੇ ਦੱਸਿਆ ਕਿ ਮੇਰੇ ਸਾਲੇ ਦਾ ਸਾਲਾ ਜੋ ਕਿ ਮੇਰੇ ਘਰ-ਬਾਰ ਆਉਂਦਾ ਸੀ ਅਤੇ ਮੇਰੀ ਪਤਨੀ ਨੂੰ ਦੀਦੀ ਕਹਿ ਕੇ ਬੁਲਾਉਂਦਾ ਸੀ ਅਤੇ ਉਸ ਦਾ ਮੇਰੇ ਘਰ ਬਹੁਤ ਆਣ-ਜਾਣ ਸੀ ਮੈਨੂੰ ਨਹੀਂ ਪਤਾ ਸੀ ਕਿ ਇਹ ਨਾ ਦੋਵਾਂ ਵਿਚਕਾਰ ਕੀ ਚੱਲ ਰਿਹਾ ਸੀ ਪਿਛਲੇ ਮਹੀਨੇ ਦੀ 16 ਤਰੀਕ ਨੂੰ ਉਹ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਹੈ ਅਤੇ ਹੁਣ ਤੱਕ ਵਾਪਸ ਨਹੀਂ ਆਇਆ ਜਿਸ ਦੀ ਸੂchnਾ ਮੈਂ थाना ਕਾਰਦੀਆਂ ਅਤੇ ਐਸਐਸਪੀ ਦਫਤਰ ਵੀ ਦਿੱਤੀ ਅਤੇ ਮੁੱਖ ਮੰਤਰੀ ਨੂੰ ਵੀ ਪੱਤਰ ਲਿਖਿਆ ਹੈ ਉਸ ਨੇ ਦੱਸਿਆ ਕਿ ਮੇਰੀ ਪਤਨੀ ਆਪਣੇ ਨਾਲ ਮੇਰੀ 11 ਸਾਲ ਦੀ ਬੇਟੀ ਨੂੰ ਵੀ ਲੈ ਗਈ ਹੈ ਅਤੇ ਬੇਟੇ ਨੂੰ ਇੱਥੇ ਹੀ ਛੱਡ ਗਈ ਹੈ ਉਸ ਨੇ ਦੱਸਿਆ ਕਿ ਉਹ ਪੁਲਿਸ ਅਧਿਕਾਰੀਆਂ ਨੂੰ ਸੰਬੰਧਿਤ ਨੰਬਰ ਐਡਰੈਸ ਅਤੇ ਸੰਭਾਵਿਕ ਠਿਕਾਣਿਆਂ ਦੀ ਖਬਰ ਦੇ ਚੁੱਕਿਆ ਹੈ ਪਰ ਬਾਅਦ ਬਾਅਦ ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਬਾਵਜੂਦ ਪੁਲਿਸ ਇਸ ਸੰਬੰਧ ਵਿੱਚ ਕੋਈ ਕਦਮ ਨਹੀਂ ਚੁੱਕ ਰਹੀ ਬਾਈਕੇਠਾ ਮੈਂ انا ਵਿਕਰਮਨ ਸਾਨੂੰ ਬਚਨਰਾਲ ਕ੍ਰਿਸ਼ਨਗਰ ਮਹਲਾ ਕਾਦੀ ਸਰ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਪରିਭਾਤ ਦੋਰ ਕੀਤੇ ਸੀ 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 ਟੀ ਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਏ ਰਿਸ਼ਤੇ ਤੌਰ ਤੇ ਉਹ ਸਾਡਾ ਇਹ ਬਾਕੀ ਉਹ ਜੋ ਕੁਛ ਹੈਗਾ ਹੀ ਪਹਾ ਤੇ ਲਾਵੇ ਤੇ ਕਪੜੇ ਕਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਆਹੀ ਮੰਗ ਕਰਨਾ ਚਲੋ ਕੁਛ ਨਹੀਂ ਰਹਿਣ ਨੂੰ ਹੁੰਦਾ ਕਿ ਕਦੇ ਨਹੀਂ ਕੁਛ ਕੋਈ ਕਾਰਵਾਈ ਹੁੰਦੀ ਮੈਂ ਕੰਲੇਟਾ ਕਰ ਕਰ ਕੇ ਆ ਗਿਆ ਸਾਰਾ ਧਾਕੇ ਕੇ ਆ ਆਲੇ ਵੀ ਕੀਤੀ ਕਮਲੇਟ ਹੈ ਭਗਵਾਨ ਤੁਮਾਰ ਸੇ ਇਹਨਾਂ ਵੀ ਕਮਲੇਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਲੇ ਤੇ ਬੱਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ ਆ ਹੋਣ ਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਨੂੰ ਕੋਈ ਕਾਰਵਾਈ ਕੋਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਾਸਾ ਡੇਰੇ ਹਰੇ ਇੱਕ ਛਿਆਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਝ ਬਣਾ ਕੇ ਅਰੇ ਵੀ ਨਹੀਂ ਕੋਈ ਮਤਾਂ ਰੱਬ ਟਾਲੇ ਵੀ ਦਿੱਤੇ ਗਏ ਉਹਨਾਂ ਨੇ ਆ ਰਸੀਦ ਦਿੱਤੀ ਹੈ ਮੈਨੂੰ ਅਸੀਂ ਲਈ ਉੱਥੇ ਵੀ ਦੋ ਤਿੰਨ ਵਾਰੀ ਮੌਕਾ ਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਆਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਪੁੱਛ ਗਿਛ ਕਰਨੀ ਆ ਕੁਝ ਵੀ ਅਡਾ ਹੁੰਦਾ ਵਾ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਆ ਬੇਟਾ ਲੱਕੇ ਨਾਲ ਮੇਰੇ ਤੇਜਨ ਦੀ ਗਈ ਹੈ 16 ਤਰੀਕ ਦੀ 16 ਅਪ੍ਰੈਲ ਦੀ 2025 ਇਹਦੇ ਨਾਲ ਗਈ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾਰ ਦਾ ਮੁੰਡਾ ਮੁੰਡਰੀ ਫੋਰੇ ਕਾਰਾਂਜਾ ਹਾਂਜੀ ਘਰ ਆਂ ਜਾਂਦਾ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਅਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਣਾ ਦੀਦੀ ਇਦਾਂ ਦੀਦੀ ਉਹਦਾ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਹਨਰੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਲੇ ਹਾਰ ਦੀ ਉਹਨਾਂ ਨੇ ਮ ਪੁੱਛਿਆ ਵਾ ਰਿਕਾਰਡਿੰਗ ਆਈ ਤੱਕ ਸੋਲਾ ਮੇਰਾ ਮੇਰੇ ਉੱਖਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਵਿੱਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲ ਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਪਸਾ ਹੀ ਰਹੀ ਕਿੰਦਾ ਨਹੀਂ ਹੋਰ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਹਿਣ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਵਾ ਤੇ ਮਾੜੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾ ਕੇ ਕਰਨਾ ਤੇ ਕਾਲਜ ਸਟਰੀ ਡਿਟੇਲਾਂ ਸਾਰਾ ਤੋਂ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਬੈਂਸ ਨਾ ਪਹਿਲਾਂ ਲੜਨਾ ਪਿਆ ਇਹਨਾਂ ਮੈਂ ਨਹੀਂ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੂੰ ਇਹ ਦਾ ਕਰਨਾ ਕਰਨਾ ਮੈਂ ਕੋਰਡਿੰਗ ਵੀ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਮੈਂ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਬਫਸਨ ਅੱਗੇ ਆ ਹੀ ਮੰਗ ਕਰਨਾ ਮੇਰੀ ਕੋਈ ਨਹੀਂ ਸੁਣਾਈ ਹੁੰਦੀ ਬੜੀ ਭੱਜ ਦੌਰ ਕਰ ਰਹੇ ਆ ਬੜਾ ਕੁਝ ਕਰਕੇ ਵੇਜਾ ਕੁਝ ਨਹੀਂ ਹੁੰਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀ ਸਾਰਾ ਕੁੱਝ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪੜੇ ਦਾ ਕੰਮ ਕਰਨਾ ਵਾ ਵਾਈ ਸੂਈ ਦਾ ਕੰਮ ਕਰਨਾ ਵਾ ਦੇਹਰੀਆਂ ਤੋਰ ਕੇ ਮੈਂ ਲੱਭਣ ਜਾਣਾ ਰਿਹਾ ਮੈਂ ਕਦੀ ਅੰਮ੍ਰਿਤਸਰ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਣਾ ਪਿਆ ਪਰ ਮੈਨੂੰ ਕੁਛ ਨਹੀਂ ਸਾਰਾ ਲੱਭਣ ਦਾ ਕੁਛ ਹਾਂਜੀ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਰਟ ਲਿਆਂ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਦੇ ਇੱਕ Vivo ਦਾ ਇੱਕ Samsung ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਬੱਸ ਅਗੋ ਹੈ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਕੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਤੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਭ ਪੰਜਾਬ ਪੁਲਿਸ ਸਾਰੇ ਨੂੰ ਮਿਲਦਾ ਆਹੀ ਉਹ ਕਹਿੰਨੇ ਕੋਈ ਇਹ ਸ਼ੋਅ ਦਾ ਦੱਸ ਜene ਇੱਕ ਵਾਰੀ ਜਾਣਾ ਕਿ ਨਹੀਂ ਆਹੀ ਪੱਜ ਦੌਣਾ ਕਰੇ ਹੁ ਤੱਕ ਫਾਈਟ ਆਕ ਗਏ ਆ ਮੁੰਡਾ ਮੇਰਾ ਥੱਕ ਗਿਆ ਨਾ ਮੈਂ ਕਹੇ ਦਿਖਾ ਲਈ ਨਹੀਂ ਕਿ ਟੈਲਫੋਨ ਮੇਂ ਲੱਗੀ ਰਹਿੰਦੀ ਹੂੰ 24 ਘੰਟੇ ਬਾਸ ਨਾ ਮੈਂ ਮੱਕੜੀ ਮੁੰਡੇ ਨਾਲ ਗੱਲ ਨਹੀਂ ਕੀਤੀ ਮੈਂ ਜੇ ਮੈਂ ਗੱਲ ਕੀਤੀ ਇਹ ਮਾਰੇ ਗੋਨੇ ਨੇ ਕਹਿੰਦਾ ਮੇਰੇ ਸੱਸ ਮੈਨੂੰ ਮਤ ਮੰਨਦੀ ਮੈਂ ਤਾਂ ਨਹੀਂ ਗੱਲ ਕਰਦੀ ਹੂੰ ਹਾਂ ਇਹ 14 ਸਾਲਾ ਨਾ 11 ਸਾਲਾ ਨੂੰ ਕੋਈ ਉਹ ਨਾ ਮਾਂਗੇ ਉਹ ਸਾਲ ਨੂੰ ਲੈ ਹੱਦ ਪੇਸ਼ ਹੋ ਜਾਏ ਇਸ ਸਾਲ 500 ਲੱਖ ਦੇ ਤਾਈਂ ਜਾਣਾ ਚਾਹੀਏ ਕਿ ਨਹੀਂ